ਪੰਜਾਬੀਅਤ ਦੀ ਆਵਾਜ਼ ਵਿੱਚ ਤੁਹਾਡਾ ਸਵਾਗਤ ਹੈ ਬਠਿੰਡਾ ਦੇ ਵਿੱਚ ਨੇੜੇ ਤੇੜੇ ਦੇ ਇਲਾਕੇ ਦੇ ਵਿੱਚ ਹੋਈ ਭਾਰੀ ਵਾਰਸ਼ ਨੇ ਜਿੱਥੇ ਜਨਜੀਵ ਨੂੰ ਬਹੁਤ ਪ੍ਰਭਾਵਿਤ ਕੀਤਾ ਹੈ ਘਰਾਂ ਵਿੱਚ ਪਾਣੀ ਭਰ ਚੁੱਕਾ ਹੈ ਉੱਥੇ ਇੱਕ ਤੁਹਾਨੂੰ ਦੱਸ ਦਈਏ ਕਿ ਬਠਿੰਡੇ ਦੇ ਨੇੜਲੇ ਖੇਤਰਾਂ ਦੇ ਵਿੱਚ ਜਿੱਥੇ ਜ਼ਮੀਨ ਹੈ ਇੱਕ ਮੁਕਸਾ ਰੋਡ ਤੇ ਪਿੰਡ ਪੈਨਾ ਮਨਾ ਭਗਵਾਨਾਂ ਦੀ ਤੇ ਕਿਸਾਨ ਨੇ ਤੰਡਾ ਨਾਥਿਆਣ ਦੇ ਉਥੇ 250 ਕਿੱਲੇ ਦੇ ਲਗਭਗ ਜਿਹੜਾ ਜਲਤਲ ਹੋ ਚੁੱਕਾ ਹੈ 5-5 ਫੁੱਟ ਪਾਣੀ ਹੈ ਜਿਹੜਾ ਉਹ ਝੋਨੇ ਦੀ ਵਿੱਚ ਫਸਲ ਦੇ ਵਿੱਚ ਖੜਾ ਝੋਨਾ ਬੁਰੀ ਤਰ੍ਹਾਂ ਡੁੱਬ ਚੁੱਕਿਆ ਜਿਹੜੀ ਉਹ ਪਣੀਰੀ ਸੀ ਉਹ ਵੀ ਡੁੱਬ ਚੁੱਕਿਆ ਬਹੁਤ ਵੱਡਾ ਜਿਹੜਾ ਨੁਕਸਾਨ ਹੈ ਉਹ ਇੱਥੇ ਹੋ ਚੁੱਕਿਆ ਹੈ ਦਿਖਾਉਣਾ ਤੁਹਾਨੂੰ ਲਾਈਵ ਤਸਵੀਰਾਂ ਦੇਖਦੇ ਰਹੋ ਪੰਜਾਬੀ ਅਖ਼ਬਾਰ ਜਦੋਂ ਇੱਥੇ ਸਾਡੇ ਪੱਤਰਕਾਰ ਨੇ ਮੌਕੇ ਤੇ ਮੌਕਾ ਦੇਖਿਆ ਤਾਂ ਇੱਕ ਜਿਹੜਾ ਇਲਾਕਾ ਹੈ ਬਹੁਤ ਬੁਰੀ ਤਰ੍ਹਾਂ ਜਿਹੜਾ ਜ਼ਮੀਨ ਹੈ ਪ੍ਰਭਾਵਿਤ ਹੋ ਚੁੱਕੀ ਸੀ ਤੇ ਇਥੋਂ ਦੇ ਸਥਾਨਕ ਕਿਸਾਨਾਂ ਨੇ ਦੱਸਿਆ ਕਿ ਕੁਝ ਕਿਸਾਨਾਂ ਨੇ ਇੱਥੇ ਜਿਹੜੀ ਜ਼ਮੀਨ ਹੈ ਉਹ ਠੇਕੇ ਤੇ ਵੀ ਲਈ ਹੋਈ ਸੀ ਬਹੁਤ ਭਾਰੀ ਨੁਕਸਾਨ ਹੋ ਚੁੱਕਾ ਹੈ ਜਦੋਂ ਉਹਨਾਂ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਨੇ ਦੱਸਿਆ ਕਿ ਇੱਥੇ ਕੋਈ ਵੀ ਹਜੇ ਰਾਜਨੀਤੇ ਕਲੀਦਰਾ ਜਾਂ ਪ੍ਰਸ਼ਾਸਨ ਨੇ ਕੋਈ ਇੱਥੇ ਪਹੁੰਚ ਕਰਨ ਦੀ ਕੋਸ਼ਿਸ਼ ਨਹੀਂ ਕੀਤੀ ਦਿਖਾਉਂਦਾ ਤੁਹਾਨੂੰ ਲਾਈਵ ਤਸਵੀਰਾਂ ਦੇਖਦੇ ਰਹੋ ਪੰਜਾਬੀਆ ਦੀ ਆਵਾਜ਼ ਸਾਡੇ ਚੈਨਲ ਨੂੰ ਸਬਸਕ੍ਰਾਈਬ ਅਤੇ ਫਾਲੋ ਕਰਨਾ ਨਾ ਭੁੱਲੋ ਤਾਂ ਕਿ ਹਰ ਖਬਰ ਹਰ ਜਾਣਕਾਰੀ ਪਹੁੰਚ ਦੇ ਆਧਾਰ ਤੇ ਤੁਹਾਡੇ ਤੱਕ ਪਹੁੰਚਦੀ ਹੋ ਸਕੇ ਦੇਖਦੇ ਰਹੋ ਲਾਈਵ ਪੰਜਾਬੀਆ ਦੀ ਆਵਾਜ਼ ਕੋਈ ਟੂਆ ਨਾ ਸਤਿਨਿ ਮੈਨੂੰ ਸਚੂਲ ਕਰਨਾ ਨਹੀਂ ਕੋਈ ਆਹ ਵੇਖੋ ਇਹ ਫਾਕ ਅੱਜ ਵੀ 12 ਰੁਪਏ ਵੀ ਨਹੀਂ ਸਾਰੇ ਪੂਰੇ ਨਹੀਂ ਸੀ ਸਰਕਾਰ ਬਨਿਓ ਕੋਈ ਆਇਆ ਉਚਰੀ ਜਾ ਕੋਈ ਨਹੀਂ ਆਇਆ ਲੀਡਰ ਕੋਈ ਉਦਾਰਨ ਨਾ ਕੋਈ ਪ੍ਰਦਰਸ਼ਨ ਨਹੀਂ ਅੱਛਾ ਤੁਸੀਂ ਕੀ ਕਰਦੇ ਹੋ ਕਿ ਅਸਤੇ ਸਰਕਾਰ ਆਵੇ ਕੋਈ ਮੌਕਾ ਵੀ ਇੱਕ ਕੋਈ ਡੀਸੀ ਸਾਹਿਬ ਆ ਜਾਣ ਚਲੋ ਕਿਹੜਾ ਪਿੰਡ ਹੈ ਮੇਰਾ ਨਾਮ ਜਮਕੌਰ ਸਿੰਘ ਹੈ ਜੀ ਕੋਠੇ ਨਾਥੀਣਾ ਪਿੰਡ ਹੈ ਜੀ ਮਜੂਦਾ ਪੰਚਾਇਤ ਮੈਂਬਰ ਹੀ ਮੈਂ ਠੀਕ ਹੈ ਜੀ ਤੇ ਕਿੰਨਾ ਝੋਨਾ ਜਿਹੜਾ ਫਸਲ ਤੁਹਾਡੀ ਖਰਾਬ ਹੋ ਗਈ ਹੈ ਇਹ 2 250 ਕਿੱਲੇ ਦੇ ਕਰੀਬ ਹੋ ਗਏ ਜੀ ਅੱਛਾ ਤੇ ਇਹ ਲਗਾਤਾਰ ਤੀਜੀ ਚੌਥੀ ਵਾਰੀ ਹੋ ਗਈ ਜੀ ਮਗਰ ਇੱਕ ਸਾਨਾ ਨਾ ਵਿਚਾਰਾ ਨਾ ਥਕਾ ਠੀਕ ਹੈ ਉਹ ਕਰਦਾ ਦਾ ਪਰਮਾਤਮਾ ਹੀ ਹੈ ਨਾ ਤੇ ਵਰਤਕਾਂ ਨਹੀਂ ਜਾਇਆ ਜਾਈ ਹੁਣ ਝੂਨੇ ਤਕਰੀਬਨ ਸਾਰੇ ਲੱਗ ਚੁੱਕੇ ਸੀਗੇ ਲੱਗੇ ਹੋਏ ਸੀਗੇ ਜੀ ਤੇ ਤਕਰੀਬਨ ਰੇਹ ਵੀ ਪੂਰੀ ਕਰੀ ਬੈਠੇ ਸੀ ਵਿਚਾਰੇ ਸਾਰੇ ਇਹ ਤੇ ਸੋ ਕੁਦਰਤੀ ਜਿਹੜੀ بارش ਹੋਈ ਹੈ ਜੀ ਉਹਦੇ ਨਾਲ 5-5 ਫੁੱਟ ਤਕਰੀਬਨ ਪਾਣੀ ਭਰ ਗਿਆ ਜੀ ਤੇ ਜਿਹੜੀਆਂ ਵਿਚਾਰਿਆਂ ਦੇ ਇਹਨਾਂ ਦੇ ਪਨੀਰੀਆਂ ਬਨੂਰੀਆਂ ਵਿੱਚੀਆਂ ਸੀ ਉਹ ਵੀ ਥੱਲੇ ਖਤਮ ਹੋ ਗਏ ਜੀ ਤੇ ਝੋਨਾ ਤਾਂ ਬੁਰਾ ਹਾਲ ਹੋ ਗਿਆ ਜੀ ਹੁਣ ਦਵਾਰੇ ਲੱਗਣ ਦੀ ਵੀ ਆਸ ਨਹੀਂ ਜੀ ਲੱਗਿਆ ਹੋਇਆ ਸੀ ਉਹ ਤੇ ਖਰਚਾ ਸਾਰਾ ਕਰੀ ਬੈਠੇ ਸੀਗੇ ਜੀ ਹੂੰ ਤੇ ਤਕਰੀਬਨ ਛੋਟੇ ਕਿਸਾਨ ਹੈ ਜੀ ਜਿੰਨਿਆਂ ਦੇ ਵੀ ਮਾਰੇ ਗਏ ਬਾਣ ਤੇ ਤਕਰੀਬਨ ਠੇਕੇ ਤੇ ਸੀਗੇ ਬਾਣੀ ਜੀ ਬਈ ਆਪਾਂ ਸਰਕਾਰਾਂ ਜਿਹੜੇ ਚੁਣਦੇ ਆ ਹਨਾ ਮੰਨਦੇ ਆ ਵੀ ਕੁਦਰਤ ਦੀ ਮਾਰ ਹੈ ਹਨਾ ਪਰ ਸਰਕਾਰਾਂ ਆਪਾਂ ਇਸ ਵਾਸਤੇ ਚੁਣਦੇ ਆ ਵੀ ਜਦੇ ਕੋਈ ਕੁਦਰਤੀ ਆਫਤ ਆਪਣੇ ਤੇ ਆਉਂਦੀ ਹੈ ਸਰਕਾਰ ਆਪਣਾ ਆਪਣੀ ਬਾਹ ਫੜੇ ਹਨਾ ਤੇ ਕੋਈ ਆਇਆ ਉੱਚ ਅਧਿਕਾਰੀ ਕੋਈ ਪਾਰਟੀ ਕਿਸੇ ਪਾਰਟੀ ਦਾ ਵੀ ਲਾ ਲਓ ਹਨਾ ਚਾਹੇ ਮੌਜੂਦਾ ਸਰਕਾਰ ਆ ਜਾਂ ਹੋਰ ਪਾਰਟੀਆਂ ਕੋਈ ਆਇਆ ਤੁਹਾਡੇ ਕੋਲ ਇੱਥੇ ਨਹੀਂ ਬਾਈ ਜੀ ਹਜੇ ਤੱਕ ਕੋਈ ਨਹੀਂ ਪਹੁੰਚਿਆ ਇੱਥੇ ਤੇ ਜੋ ਕੋਈ ਫੈਕਟਰੀਆਂ ਸ਼ੈਲਰਾਂ ਚ ਅੱਗ ਲੱਗਦੀ ਆ ਜਾਂ ਕੋਈ ਉਹ ਹੋ ਜਾਂਦਾ ਉੱਥੇ ਤਾਂ ਵੱਡੇ ਵੱਡੇ ਮੁਆਵਜ਼ੇ ਦੇ ਦਿੰਦੇ ਜੀ ਪਰ ਕਿਸਾਨ ਦੀ ਕੋਈ ਨਹੀਂ ਬਾਹ ਫੜਦੇ ਜੀ ਨਾ ਕੋਈ ਸਰਕਾਰਾਂ ਨਾ ਕੋਈ ਪ੍ਰਸ਼ਾਸਨ ਜੀ ਵੈਸੇ ਮੈਂ ਮੌਜੂਦਾ ਪੰਚਾਇਤ ਹੋਣ ਮੈਂਬਰ ਹੋਣ ਦੇ ਨਾਤੇ ਜੀ ਸਰਪੰਚ ਸਾਹਿਬ ਨਾਲ ਗੱਲ ਕਰੀ ਸੀ ਕੱਲ ਜੀ ਉਹਨਾਂ ਨੇ ਐਮਐਲਏ ਸਾਹਿਬ ਨੂੰ ਫੋਨ ਕੀਤਾ ਸੀ ਮਾਸਟਰ ਜਗਸੀਰ ਨੂੰ ਉਹ ਚੰਡੀਗੜ ਕੋਈ ਸੈਸ਼ਨ ਚੱਲ ਰਿਹਾ ਹੁਣ ਮੌਨ ਸੈਂਸੇਸ਼ਨ ਜੀ ਉੱਥੇ ਐ ਉਹਨਾਂ ਨੇ ਚਲੋ ਵਿਸ਼ਵਾਸਤਾ ਦਵਾਇਆ ਜੀ ਉਹ ਇੱਕ ਅੱਦੇ ਦਿਨ ਚਾ ਕੇ ਜਾਣਗੇ ਕਿ ਅਸੀਂ ਪੰਚਾਇਤ ਨੂੰ ਜਿੰਨਾ ਕ ਕਰ ਸਕਦੇ ਆ ਜੀ ਅਸੀਂ ਮੰਨ ਲਓ ਡੀਸੀ ਸਾਹਿਬ ਨੂੰ ਵੀ ਲਿਖ ਕੇ ਤੇ ਸਾਰੇ ਉਹਦੇ ਸਾਈਨ ਵਗੈਰਾ ਕਰਾ ਕੇ ਜੀ ਆਪਦੇ ਬੰਨੂ ਦੇਵਾਂਗੇ ਜੀ ਚਲੋ ਜਿੰਨਾ ਕ ਅਸੀਂ ਕਰ ਸਕਦੇ ਆ ਪੰਚਾਇਤ ਨੂੰ ਤੇ ਬਾਕੀ ਬਾਈ ਜੀ ਆਪਾਂ ਨਾ ਪਨੀਰੀ ਸੇਲ ਦਾ ਕੰਮ ਕਰਦੇ ਆ ਪਨੀਰੀ ਵੀਜੀ ਹੋਈ ਆ ਆਪਣੇ ਕੋਲੇ ਤਕਰੀਬਨ 4-5 ਕਨਾਲਾ ਖੜੀ ਹੋਊਗੀ ਤੇ ਚਲੋ ਆਪਾਂ ਜਿੰਨਾ ਕਰ ਸਕਦੇ ਆ ਕਿਸਾਨਾਂ ਵਾਸਤੇ ਜੀ ਜਿਹਨੂੰ ਵੀ ਜ਼ਰੂਰਤ ਹੈ ਚਲੋ ਪਾਣੀ ਜੇ ਸੁੱਕਦਾ ਹੈ ਕਿਸੇ ਦਾ ਹੱਲ ਹੁੰਦਾ ਜੀ ਤੇ ਪਨੀਰੀ ਆਪਣੇ ਤੋਂ ਜਿੰਨੀ ਮਰਜ਼ੀ ਲਿਆ ਸਕਦੇ ਜੀ ਕੋਈ ਗੱਲ ਨਹੀਂ ਤੇ ਉਹਦੇ ਚ ਬਈ ਜੇ ਕਿਸੇ ਕੋਲ ਟਰੈਕਟਰ ਵੀ ਹੈ ਨਹੀਂ ਕਿਸਾਨ ਕੋਲੇ ਤੋਂ ਟਰੈਕਟਰ ਆਪਣਾ ਘਰੇ ਹੁੰਦਾ ਜੀ ਕੋਈ ਗੱਲ ਨਹੀਂ ਦੱਸ ਦਿਆ ਨਾ ਤੇ ਆਪਾਂ ਜਿੰਨੇ ਕੁ ਜੋਗੇ ਹੈਗੇ ਛੱਡ ਕੇ ਜਾਵਾਂਗੇ ਜੀ ਤੇ ਪਨੀਰੀ ਆਪਣੇ ਕੋਲ ਖੜੀ ਹੈ ਜੀ ਜੇ ਚਲੋ ਤੇ ਬਾਕੀ ਮਾੜਾ ਮੋਟਾ ਸਰਕਾਰ ਚਲੋ ਇਹਨਾਂ ਨੂੰ ਤੇਲ ਪਾਣੀ ਦਾ ਲੋਨ ਜੋਗਾ ਖਰਚਾ ਦੇ ਦੇ ਤਾਂ ਦੁਆਰੇ ਵਿਚਾਰੇ ਮਾੜੇ ਜਿਹੇ ਪੈਰਾਂ ਸਿਰ ਹੋ ਜਾਣਗੇ ਜੀ ਤੇ ਨਹੀਂ ਤਾਂ ਬੁਰਾ ਹਾਲ ਹੈ ਜੀ ਦੁਆਰੇ ਇੱਕ ਵਾਰੀ ਖਰਚਾ ਬਹੁਤ ਹੋ ਜਾਂਦਾ ਏ ਠੇਕਿਆਂ ਤੇ ਵਾਹਣਾ ਜੀ ਐਡੀਆਂ ਕਿੰਨੀ ਕੁ ਕੋ ਬਚਤਾਂ ਤੇ ਜੋ ਕੋਈ ਮਾੜਾ ਮੋਟਾ ਸਰਕਾਰ ਮਦਦ ਦੇ ਦੇ ਜੀ ਮਾਲੀ ਮਦਦ ਇਹਨਾਂ ਨੂੰ ਕੋਈ ਤਾਂ ਵਿਚਾਰੇ ਦੁਆਰੇ ਲਾਉਣ ਜੋਗੇ ਹੋ ਜਾਣ ਜੀ ਪੈਰਾਂ ਸਿਰ ਹੋ ਜਾਣ ਤੇ ਨਹੀਂ ਤਾਂ ਫਿਰ ਤੁਹਾਨੂੰ ਪਤਾ ਹੀ ਹੈ ਇਹੇ ਕਰਕੇ ਕਿਸਾਨ ਖੁਦਕੁਸ਼ੀਆਂ ਕਰਦੇ ਜੀ ਇੱਕਾ ਮੇਰੇ ਭਰਾ ਜਿਹੜੇ ਗਾਣਿਆਂ ਚ ਗਾਈ ਜਾਂਦੇ ਜੀ ਟੀਵੀਾਂ ਤੇ ਹਨਾ ਜੱਟ ਫੈਰ ਕਰਦਾ ਜੱਟ ਐ ਕਾਨੂੰਨ ਦੀ ਉਲੰਘਣਾ ਕਰਦਾ ਕਿਸਾਨ ਤਾਂ ਸਹੀ ਆ ਹਾ ਜੀ ਆਹ ਵਿਚਾਰੇ ਦੇਖ ਲੋ ਹਾਲਤ ਕਿੱਥੋਂ ਲੀੜੇ ਨਹੀਂ ਇਹਨਾਂ ਦੇ ਪੂਰੇ ਆਉਂਦੇ ਜੀ ਵਿਚਾਰਿਆਂ ਦੇ ਤੇ ਆਪਾਂ ਨੂੰ ਆਸਾਂ ਹੁੰਦੀਆਂ ਗਾਂ ਜੁਆਕਾਂ ਦੀਆਂ ਫੀਸਾਂ ਭਰਨੀਆਂ ਜਾਂ ਉਹਨਾਂ ਦੇ ਕੋਈ ਲੀੜੇ ਕੱਪੜੇ ਨੇ ਹਨਾ ਜੀ ਕੋਈ ਸ਼ਾਦੀ ਵਿਆਹ ਕਰਨੇ ਆ ਸਾਰੀਆਂ ਫਸਲ ਤੇ ਆਸਾਂ ਹੁੰਦੀਆਂ ਕਿਸਾਨ ਨੂੰ 6 ਮਹੀਨੇ ਹਵਾਦ ਆਉਣੀ ਹੁੰਦੀ ਹੈ ਜੀ ਤੇ ਉਹ ਵੀ ਆਸਾਂ ਤੇ ਪਾਣੀ ਫਿਰ ਗਿਆ ਜੀ ਤੇ ਜ਼ਮੀਨੀ ਹਕੀਕਤ ਆ ਆਹ ਕਿਸਾਨ ਹੈ ਜੀ ਵਿਚਾਰੇ ਉਹ ਗਾਣੇ ਵਾਲੇ ਤਾਂ ਉਹੀ ਮਰੀ ਜਾਂਦੇ ਫੈਰ ਕਰਦਾ ਤੇ ਉੱਥੇ ਐਂ ਕਰਦਾ ਜੱਟ ਉਹਨਾਂ ਨੂੰ ਕੁਝ ਨਹੀਂ ਪਤਾ ਜੀ ਅੱਧੋਂ ਜ਼ਿਆਦਾ ਤਾਂ ਉਹ ਜੱਟਾਂ ਦੇ ਮੁੰਡੇ ਹੀ ਨਹੀਂ ਜਿਹੜੇ ਗਾਣੇ ਗਾਈ ਜਾਂਦੇ ਐ ਇਸ ਤਰ੍ਹਾਂ ਦੇ ਅੱਧੋਂ ਜ਼ਿਆਦਾ ਤਾਂ ਉਹ ਜੱਟਾਂ ਦੇ ਮੁੰਡੇ ਹੀ ਨਹੀਂ ਪਹਿਲੀ ਗੱਲ ਤਾਂ ਉਹਨਾਂ ਤੇ ਬੈਨਡ ਹੋਣਾ ਚਾਹੀਦਾ ਜੀ ਸਰਕਾਰ ਨੂੰ ਵੀ ਜਿਹਨੂੰ ਖੇਤੀ ਦੇ ਏ ਬੀ ਸੀ ਨਹੀਂ ਪਤਾ ਜੀ ਉਹ ਵੀ ਗਾਣੇ ਗਾਈ ਜਾਂਦੇ ਐ ਚੱਕ ਚੱਕ ਕੇ ਐ ਇਹ ਖੇਤੀ ਤਾਂ ਬਈ ਬਹੁਤ ਮਾੜੇ ਸੰਕਟ ਚੋਂ ਗੁਜ਼ਰ ਰਹੀ ਐ ਤੇ ਇਸ ਟਾਈਮ ਇੱਕ ਸਰਕਾਰਾਂ ਦਾ ਪੂਰਾ ਜ਼ੋਰ ਲੱਗਿਆ ਹੋਇਆ ਖਾਸ ਕਰਕੇ ਪੰਜਾਬ ਤੇ ਸੈਂਟਰ ਦਾ ਵੀ ਵੀ ਕਿਸੇ ਨਾ ਕਿਸੇ ਹਿਸਾਬ ਨਾਲ ਪੰਜਾਬ ਨੂੰ ਦਬਾ ਕੇ ਤੇ ਪੰਜਾਬ ਨੂੰ ਖਤਮ ਕੀਤਾ ਜਾਵੇ ਪੰਜਾਬ ਦੀ ਕਿਸਾਨੀ ਨੂੰ ਜਿਹੜੀ ਖੇਰ ਸਰਕਾਰਾਂ ਕਹਿੰਦੀਆਂ ਧਰਨੇ ਲਾਉਂਦੇ ਆ ਕਿਸਾਨ ਸੜਕਾਂ ਰੋਕ ਕੇ ਬੈਹਂਦੇ ਬੇਵਜਾ ਇਹ ਵਜ੍ਹਾ ਨਹੀਂ ਵਜ੍ਹਾ ਨਹੀਂ ਦਿੰਦੇ ਤੇ ਜਗਾ ਦੇਖ ਕੇ ਬਸ ਧਰਨਾ ਲਾ ਲੈਂਦੇ ਆ ਜੀ ਤੇ ਫਿਰ ਮਜਬੂਰੀ ਹੈ ਜੀ ਹੁਣ ਅਸੀਂ ਕਰਾਂਗੇ ਕੀ ਉਹ ਦੱਸੋ ਸਾਡੇ ਕੋਲੇ ਸਰਕਾਰਾਂ ਕਹਦੀਆਂ ਵੇ ਇਹ ਤਾਂ ਦਰਿਆ ਤਿਆਰ ਹੀ ਹੁੰਦੀਆਂ ਬਿਸ਼ਾਕੇ ਦਰਿਆ ਤਿਆਰ ਹੁੰਦੀਆਂ ਬਿਸ਼ਾਕੇ ਅਸੀਂ ਜਮਾਂ ਨਹੀਂ ਧਰਨਾ ਲਾਉਂਦੇ ਜੀ ਅਸੀਂ ਸਹਿਮਤ ਆਂ ਜੀ ਠੀਕ ਆ ਨਾ ਜੀ ਭਗਵੰਤ ਮਾਨ ਕਹਿੰਦਾ ਸੀਗਾ ਵੀ ਮੰਨ ਲਓ ਧਰਨਾ ਲਾਣਦੇ ਆ ਉਹ ਤਾਂ ਕਿਸਾਨ ਹੀ ਨਹੀਂ ਆਏ ਤਾਰ ਨਾਲ ਆਉਣ ਵੀ ਸਾਡੇ ਭੈਣ ਭਰਾਈ ਹੈ ਜੀ ਸਾਡੇ ਅਸੀਂ ਵੀ ਗਏ ਸੀਗੇ ਉੱਥੇ ਜੀ ਨਾਲ ਗਏ ਸੀ ਪਰ ਮਜਬੂਰੀ ਬਸ ਆਈ ਹੁਣ ਦੱਸੋ ਆ ਕੁਛ ਦਿਨ ਨਹੀਂ ਆਈ ਕੋਈ ਕੁਛ ਜਿੱਥੋਂ ਤੱਕ ਨਿਗਾਹ ਮਾਰ ਲਉ ਸਾਰਾ ਖਤਮ ਆਈ ਤੇ ਇਹਦੇ ਤਕਰੀਬਨ ਦੁਆਰੇ ਵੀ ਨਹੀਂ ਲੱਗ ਸਕਦਾ ਝੋਨਾ ਜੀ ਤੇ ਖਰਚੇ ਕਰੀ ਬੈਠੇ ਆ 70 70 75 7000 ਨੂੰ ਠੇਕੇ ਤੇ ਕਿੱਥੋਂ ਪੂਰਾ ਕਰ ਲੂਗਾ ਕਿਸਾਨੀ ਜੀ ਕਿੱਥੋਂ ਕੀ ਕਰਨਗੇ ਵਿਚਾਰੇ ਮੈਂਬਰ ਸਾਹਿਬ ਜਦੋਂ ਪਰਾਲੀ ਨੂੰ ਅੱਗ ਲਾਉਣ ਵਾਸਤੇ ਰੋਕਣ ਵਾਸਤੇ ਸਰਕਾਰਾਂ ਟੀਮਾਂ ਤਿਆਰ ਕਰ ਦਿੰਦੀਆਂ ਪਿੰਡਾਂ 'ਚ ਪਿੰਡਾਂ ਦੇ ਜਿਹੜੇ ਮੋਤਵਾਰ ਆ ਕੁਛ ਕੋ ਉਹਨਾਂ ਦੀਆਂ ਡਿਊਟੀਆਂ ਵੀ ਲਾਉਂਦੇ ਤੁਸੀਂ ਵੀ ਇਸ ਚੀਜ਼ ਦੀ ਰੋਕੋ ਤੇ ਸਾਨੂੰ ਦੱਸੋ ਵੀ ਆ ਬੰਦਾ ਅਗਲਾ ਰਿਹਾ ਹਨਾ ਤੇ ਹੁਣ ਉਹ ਮੌਜੂਦਾ ਜਿਹੜੇ ਸਰਕਾਰ ਦੇ ਨੁਮਾਇੰਦੇ ਆ ਜਾਂ ਪਿੰਡਾਂ ਦੇ ਮੋਤਵਾਰ ਆ ਹੁਣ ਉਹ ਕਿੱਥੇ ਆ ਬਾਈ ਕੁਛ ਨਹੀਂ ਉਦੋਂ ਹੁਣ ਕੁਛ ਨਹੀਂ ਦਿੰਦਾ ਇਹ ਉਹਨਾਂ ਨੂੰ ਉਦੋਂ ਸੈਟੇਲਾਈਟ ਵੀ ਉਹਨਾਂ ਕੋਲੇ ਜੀ ਇੱਕ ਮਿੰਟ ਚ ਪਤਾ ਲੱਗ ਜਾਂਦਾ ਫਾਇਰ ਬਰਗੇਡ ਦੀਆਂ ਗੱਡੀਆਂ ਨਾਲ ਟੀਮ ਜ਼ਿਲ੍ਹੇ ਦੀ ਜਿਹੜੀਆਂ ਵੀ ਇਹਨਾਂ ਨੇ ਕੋਈ ਲਾਇਆ ਹੁੰਦਾ ਤਹਿਸੀਲਦਾਰ ਸਾਹਿਬ ਜਾਂ ਕੋਈ ਜੀਦੀ ਵੀ ਡਿਊਟੀ ਲਈ ਹੁੰਦੇ ਫਟਵਾਰੂਗਾ ਸਿਰਫ ਅੱਧੇ ਘੰਟੇ 20 ਮਿੰਟਾਂ 'ਚ ਗੱਡੀਆਂ ਪਹੁੰਚ ਜਾਂਦੀਆਂ ਨੇ ਉੱਥੇ ਤੇ ਹੁਣ ਇਹਨਾਂ ਨੂੰ ਕਿਉਂ ਨਹੀਂ ਦਿੰਦਾ ਜੀ ਚਾਰ ਦਿਨ ਹੋ ਗਏ ਸਾਨੂੰ ਕਲਾਈ ਜਾਂਦਿਆਂ ਨੂੰ ਵੀ ਘਟੋ ਘਟਾਈ ਜਾਓ ਯਾਰਾ ਵੀ ਮਾੜਾ ਮੋਟਾ ਚਲੋ ਇਹਨਾਂ ਦਾ ਵਿਚਾਰਿਆਂ ਦਾ ਹੌਸਲਾ ਵਜਾਈ ਕਰ ਦਿਓ ਜਿੰਨੇ ਕੁ ਜੋਗੇ ਹੈਗੇ ਨਹੀਂ ਮੈਂ ਮੈਂ ਜਮਾ ਛੋਟਾ ਕਿਸਾਨ ਆ ਜੀ ਮੈਂ ਵੀ ਇਹਨਾਂ ਮੈਂ ਉਹ ਵੇਚਣ ਵਾਸਤੇ ਪਨੀਰੀ ਵੀ ਜੀ ਮੈਂ ਵੀ ਦੁੱਖ ਸਮਝਦੇ ਹੋਏ ਇਹਨਾਂ ਦਾ ਭਰਾਵਾਂ ਦਾ ਜੀ ਚਲੋ ਕੋਈ ਮਾੜੀ ਮੋਟੀ ਮਾਲੀ ਹੱਥ ਮਦਦ ਹੋ ਜਾਏ ਚਲੋ ਥੋੜਾ ਬੋਤਾ ਸਰਕਾਰ ਕਰ ਲਈ ਜੀ ਇਹਨਾਂ ਨੂੰ ਦੁਆਰੇ ਬੀਜਣ ਜੋਗੇ ਤਾਂ ਹੋ ਜਾਣ ਤੇ ਇੰਨਾ ਹੀ ਆ ਬਸ ਹੋਰ ਉਹਨੂੰ ਲੱਗਦਾ ਵੀ ਸਰਕਾਰ ਕੋਈ ਇਸ ਮੁੱਦੇ ਨੂੰ ਗੰਭੀਰਤਾ ਨਾਲ ਲਊਗੀ ਜਿਹੜੇ ਹਿਸਾਬ ਨਾਲ ਤਾਂ ਜੀ ਐਮਐਲਏ ਸਾਹਿਬ ਨੂੰ ਅਸੀਂ ਬੇਨਤੀ ਕੀਤੀ ਹੈ ਜੀ ਅਸੀਂ ਪੰਚਾਇਤ ਨੂੰ ਉਹ ਪਹੁੰਚਣਗੇ ਸਾਨੂੰ ਤਾਂ ਉਮੀਦ ਹੈਗੀ ਹੈ ਵੀ ਕੁਝ ਨਾ ਕੁਝ ਕਰਨਗੇ ਪਰ ਇਸ ਤੋਂ ਪਹਿਲਾਂ ਤਾਂ ਤਕਰੀਬਨ ਕਈ ਵਾਰ ਹੋ ਗਿਆ ਜੀ ਇੱਥੇ ਤੇ ਕਿਸੇ ਨੇ ਕੁਝ ਨਹੀਂ ਕਰਿਆ ਜੀ ਪਿਛਲੇ ਸਾਲ ਸਾਡਾ ਕੋਸ਼ ਏਰੀਆ ਗੜਿਆਂ ਨਾਲ ਮਾਰਿਆ ਗਿਆ ਸੀ ਜੀ ਤੇ ਕਣਕ ਦੀ ਫਸਲ ਆਏ ਮੰਨ ਲਓ 20 20 15 15 ਮਾਣੀ ਰਹਿ ਗਈ ਸੀ ਵਿਚਾਰਾਂ ਦੀ ਰੋਣ ਆਉਂਦਾ ਸੀਗਾ ਕਣਕ ਦੇਖ ਕੇ ਲੋਕਾਂ ਜੋ ਮਸ਼ੀਨਾਂ ਵੜਦੇ ਸੀਗੇ ਕਿ ਕਿਸੇ ਨੇ 1 ਰੁਪਿਆ ਨਹੀਂ ਕੁਝ ਨਹੀਂ ਮਿਲਿਆ ਜੀ 1 ਰੁਪਿਆ ਕੋਈ ਨਹੀਂ ਮਦਦ ਮਿਲੇਗੀ ਸਰਗਨੇ ਖਾਨ ਨੂੰ ਕਣਕ ਮੁੱਲ ਲਈਦੀ ਸੀ ਉਹ ਪਿਛਲੇ ਸਾਲ ਦੇ ਵਿੱਚ ਮੁੱਲ ਤੇ ਤੂੜੀ ਉਹਦੀ ਨਹੀਂ ਬਣੀ ਜਿਹੜੀ ਵੀ ਸੀਗੀ ਉਹ ਕਾਲੀ ਸੀਗੀ ਕਣਕ ਜਿਹੜੀ ਕੋਈ 10 10 15 15 ਮਾਣੀ ਹੋਈ ਸੀ ਨਾ ਇਹ ਕਾਲੀ ਸੀ ਤੂੜੀ ਵੀ ਨਹੀਂ ਬਣਨ ਯੋਗ ਸੀਗੀ ਜੀ ਤੇ ਕਿਸੇ ਨੇ ਬਾਹ ਨਹੀਂ ਫੜੀ ਜੀ ਆਈ ਜੀ ਉਹ ਕਿਸਾਨ ਜਿਨ੍ਹਾਂ ਦੀ ਫਸਲ ਝੋਨੇ ਦੀ ਖਰਾਬ ਹੋ ਗਈ ਹੈ ਤੇ ਇਹਨਾਂ ਨੂੰ ਆਸ ਹੈ ਸਰਕਾਰ